ਭਰਾ ਨਹੀਂ ਫਿਰ ਮੇਰਾ? ਮੇਰੀ ਇੰਨੀ ਕੁ ਵੀ ਇੱਜ਼ਤ ਨਹੀਂ ਕਰਦਾ ਭਰਾ ਦੀ?
ਨਹੀਂ, ਮੈਂ ਬਹੁਤ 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 ਕਰਦਾ ਜੀ ਬਾਬਾ ਜੀ।
ਫਿਰ ਵੀ
ਮੈਂ ਬਹੁਤ ਕਰਦਾ ਮੈਂ ਜੀ ਤੁਹਾਡੀ।
ਵਾਹਿਗੁਰੂ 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 ਵਾਹਿਗੁਰੂ। ਕਿਵੇਂ ਗੁਰਲਾਲ ਬਾਈ?
ਠੀਕ ਠਾਕ ਜੀ ਬਾਬਾ ਜੀ।
ਤੇ ਗੁਰਲਾਲ ਬਾਈ ਦੇ ਤੁਸੀਂ ਦੇਖੋ ਕਿੰਨਾ ਮੋਟਾ ਸੰਗਲ ਆ ਜਿਹੜਾ ਪਾਇਆ ਹੋਇਆ, ਪਤਾ ਨਹੀਂ ਕਿੰਨੇ ਸੰਗਲ ਤੋੜ ਤੇ ਵੱਢ ਤੇ ਹੋਣੇ ਆ ਬਾਈ ਨੇ, ਜਿਹੜਾ ਪਰਿਵਾਰ ਨੇ ਐਡਾ ਭਾਰਾ ਸੰਗਲ ਪਾਇਆ ਹੋਇਆ। ਔਰ 3 ਸਾਲ ਹੋ ਗਏ ਬਾਈ ਦੱਸਦਾ ਸੀ ਭਰਾ ਬਾਈ ਦਾ ਵੀ ਅਸੀਂ ਬੰਨ ਕੇ ਰੱਖਦੇ ਆਂ।
ਤੇ ਇਹਨਾਂ ਨੂੰ ਇੱਕ ਹਫ਼ਤਾ ਹੋ ਗਿਆ, ਇਹਨਾਂ ਖਾਧਾ ਪੀਤਾ ਕੁਛ ਨਹੀਂ।
ਅਸੀਂ ਕੁਝ ਨਹੀਂ ਖਾਧਾ ਪੀਤਾ।
ਪਾਣੀ ਵੀ ਨਹੀਂ ਪੀਂਦੇ।
ਕਾਕਾ ਜੀ, ਲਿਆਇਓ ਫੁਲਕਾ ਪਲੇਟ 'ਚ ਪਵਾ ਕੇ, ਰੋਟੀ ਲਿਆਓ ਪੁੱਤ ਪਾ ਕੇ ਪ੍ਰਸ਼ਾਦਾ ਇੱਕ ਥਾਲੀ 'ਚ। ਬਹਿ ਜਾ ਗੁਰਲਾਲ ਵੀਰੇ, ਠੀਕ ਆ। ਵਾਹਿਗੁਰੂ ਮਿਹਰ ਕਰਨਗੇ, ਸੱਚੇ ਪਾਤਸ਼ਾਹ ਮਿਹਰ ਕਰਨਗੇ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਮਾਵਾਂ ਦੇ ਪੁੱਤਾਂ ਲਈ ਕਾਹਦੀਆਂ ਦੀਵਾਲੀਆਂ, ਕਾਹਦੇ ਦੁਸਹਿਰੇ, ਕਿਹੜੇ ਨਵੇਂ ਸਾਲ, ਕਿਹੜੀਆਂ ਲੋਹੜੀਆਂ, ਕਿਹੜੇ 15 ਅਗਸਤ ਆ, ਕਿਹੜੀਆਂ 26 ਜਨਵਰੀਆਂ ਬਾਈ, ਕਾਹਦੀ ਆਜ਼ਾਦੀ ਆ? ਬੰਨ ਕੇ ਰੱਖਣਾ ਮਜਬੂਰੀ ਆ ਪਰਿਵਾਰ ਦੀ, ਜ਼ਰੂਰੀ ਨਹੀਂ ਹੈਗਾ, ਮਜਬੂਰੀ ਆ। ਇਦਾਂ ਦਾ ਬੰਦਾ ਜਦੋਂ ਬਾਹਰ ਜਾ ਕੇ ਕੋਈ ਸ਼ਰਾਰਤ ਕਰ ਦਿੰਦਾ ਜਾਂ ਕੋਈ ਕਰਾ ਵੀ ਦਿੰਦਾ, ਲੋਕ ਕੁੱਟ-ਕੁੱਟ ਨੀਲਾ ਕਰ ਦਿੰਦੇ ਆ, ਤਾਂ ਫਿਰ ਮਾਂ-ਬਾਪ ਬੰਨ ਕੇ ਰੱਖਣ ਨੂੰ ਮਜਬੂਰ ਹੋ ਜਾਂਦੇ ਆ। ਮਾਂ-ਬਾਪ ਕੋਲੇ ਕੋਈ ਰਾਹ ਹੀ ਨਹੀਂ ਬਚਦਾ ਬੰਨਣ ਤੋਂ ਬਿਨਾਂ। ਔਰ ਜੇ ਡਾਕਟਰਾਂ ਕੋਲੇ ਜਾਣਗੇ ਤਾਂ 5-5, 6-6 ਹਜ਼ਾਰ ਰੁਪਏ ਦੀ ਮਹੀਨੇ ਦੀ ਦਵਾਈ, 15 ਦਿਨਾਂ ਦੀ ਦਵਾਈ 5-5, 6-6 ਹਜ਼ਾਰ ਦੀ, ਮਹੀਨੇ ਦੀ 8-8, 10-10 ਹਜ਼ਾਰ ਦੀ ਦਵਾਈ ਉਹ ਲੈਣੀ ਮੁਸ਼ਕਲ ਆ। ਫਿਰ ਮਜਬੂਰਨ ਫਿਰ ਸੰਗਲ ਨਾਲ ਬੰਨਣ ਲਈ ਮਜਬੂਰ ਹੋ ਜਾਂਦੇ ਆ। ਲੈ ਵੀ ਗੁਰਲਾਲ ਬਾਈ, ਗੁਰੂ ਕੇ ਲੰਗਰ ਆ ਗਏ ਨੇ, ਆਪਾਂ ਹੁਣ ਛਕਣਾ ਪ੍ਰਸ਼ਾਦਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਇੱਕ। ਵਾਹਿਗੁਰੂ ਦਾ ਗੁਰੂ ਕਾ ਲੰਗਰ ਹੈ, ਗੁਰੂ ਕਾ ਲੰਗਰ ਹੈ ਗੁਰਲਾਲ, ਗੁਰੂ ਕੇ ਲੰਗਰ ਨੂੰ ਨਹੀਂ ਜਵਾਬ ਦੇਈਦਾ ਹੁੰਦਾ। ਨਾ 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 ਨਾ। ਬੋਲੇ, ਮੈਂ ਜਕਾਰਾ ਲਾਇਆ ਹੈ, ਜਕਾਰਾ ਬਾਬਾ ਜੀ ਦਾ ਜਕਾਰਾ ਲਾ ਕੇ। ਨਾ ਨਾ, ਫਿਰ ਗੁਰਲਾਲ ਆਹ ਗੱਲ ਨਹੀਂ, ਫਿਰ ਭਰਾ ਨਹੀਂ ਮੇਰਾ। ਇੱਧਰ ਦੇਖ, ਇੱਧਰ ਦੇਖ, ਇੱਕ ਬੁਰਕੀ ਫੜ, ਇੱਕ ਬੁਰਕੀ, ਬਾਹਲੀ ਨਹੀਂ ਕਹਿੰਦੇ ਆਪਾਂ, ਇੱਕੋ ਹੀ ਬੁਰਕੀ, ਇੱਕੋ ਹੀ, ਇੱਕੋ ਹੀ, ਇੱਕੋ ਹੀ, ਇੱਕੋ ਹੀ, ਇੱਕੋ ਹੀ, ਇੱਕੋ ਹੀ।
ਆਹ ਕੰਮ।
ਇਹ ਤਾਂ ਖਾ ਲੈਣਾ, ਖਾ ਲੈਣਾ ਨੇ ਮੇਰੇ ਵੀਰੇ ਨੇ, ਖਾ ਲੈਣਾ, ਖਾ ਲੈਣਾ। ਫੜ, ਆ ਲੈ ਫੜ, ਇੱਕ ਇੱਕ ਭਰਾ ਬਣ ਕੇ। ਭਰਾ ਨਹੀਂ ਫਿਰ ਮੇਰਾ, ਭਰਾ ਨਹੀਂ ਮੇਰਾ, ਫਿਰ ਭਰਾ ਨਹੀਂ ਮੇਰਾ। ਆਖੇ ਲੱਗੀਦਾ ਹੁੰਦਾ, ਆਖੇ ਲੱਗੀਦਾ ਹੁੰਦਾ। ਫੜ, ਬਾਈ ਦੇ ਆਖੇ ਲੱਗਣਾ, ਬਾਈ ਦੇ ਆਖੇ ਲੱਗਣਾ। ਇਹ ਤਾਂ ਗੁਰਲਾਲ ਸਿੰਘ ਖਾ ਲੈਣੀ ਆ। ਇੱਕ ਬੁਰਕੀ, ਇੱਕੋ ਹੀ ਬੁਰਕੀ, ਬਾਹਲੀ ਕਹਿਣੀ ਨਹੀਂ, ਇੱਕੋ ਹੀ ਬੁਰਕੀ ਬਸ, ਇੱਕੋ ਹੀ ਬੁਰਕੀ ਬਸ, ਇੱਕੋ ਹੀ ਬੁਰਕੀ ਬਾਈ ਬਸ, ਇੱਕੋ ਹੀ ਬੁਰਕੀ ਬਸ, ਇੱਕੋ ਹੀ ਬੁਰਕੀ ਬਾਈ, ਇੱਕੋ ਹੀ ਬਾਈ ਬਣ ਕੇ, ਬਾਈ ਬਣ ਕੇ। ਫੇਰ ਨਹੀਂ ਕਹਿੰਦੇ, ਇੱਕੋ ਹੀ ਬੁਰਕੀ ਖਾ ਲੈ ਬਸ, ਇੱਕੋ ਹੀ ਬੁਰਕੀ ਖਾ ਲੈ ਬਾਈ ਬਣ ਕੇ, ਇੱਕੋ ਹੀ ਬੁਰਕੀ, ਇੱਕੋ ਹੀ ਬੁਰਕੀ, ਇੱਕੋ ਹੀ, ਇੱਕੋ ਹੀ, ਇੱਕੋ ਹੀ ਖਾ ਲੈ ਯਾਰ ਵੀਰੇ, ਓਏ ਖਾ ਲੈ ਯਾਰ ਬਾਈ, ਇੱਕ ਬੁਰਕੀ ਖਾ ਲੈ। ਇਹ ਫੜ, ਆਪ ਹੀ ਫੜ ਲੈ ਬਸ, ਆਪ ਹੀ। ਭਰਾ ਨਹੀਂ ਫਿਰ ਮੇਰਾ, ਮੇਰੀ ਇੰਨੀ ਕੁ ਵੀ ਇੱਜ਼ਤ ਨਹੀਂ ਕਰਦਾ ਭਰਾ ਦੀ।
ਨਹੀਂ, ਮੈਂ ਬਹੁਤ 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 ਕਰਦਾ ਜੀ ਇੱਜ਼ਤ ਬਾਬਾ ਜੀ।
ਫਿਰ ਵੀ
ਮੈਂ ਬਹੁਤ ਕਰਦਾ ਮੈਂ ਇੱਜ਼ਤ ਤੁਹਾਡੀ।
ਵਾਹਿਗੁਰੂ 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 ਵਾਹਿਗੁਰੂ।
ਬਾਬਾ ਜੀ, ਮੈਂ ਬਹੁਤ ਕਰਦਾ ਇੱਜ਼ਤ, ਮੈਂ ਸਾਰਿਆਂ ਦੀ ਕਰਦਾ ਇੱਜ਼ਤ, ਮੈਂ ਇਹ ਨਹੀਂ ਮੈਂ ਇਕੱਲੇ ਦੀ ਕਰਦਾ।
ਪਤਾ ਮੈਨੂੰ, ਪਤਾ ਮੈਨੂੰ, ਪਤਾ ਪਤਾ।
ਮੈਂ ਸਾਰਿਆਂ ਦੀ ਇੱਜ਼ਤ ਕਰਦਾ ਮੈਂ।
ਪਰ ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ। ਫੜ ਇੱਕ ਬੁਰਕੀ ਫੜ ਲੈ, ਫੜ ਲੈ, ਫੜ ਲੈ ਫਿਰ ਬਸ। ਜੇ ਭਰਾ ਦੀ ਇੱਜ਼ਤ ਕਰਦਾ ਨਾ, ਇੱਕ ਫੜ ਲੈ ਬਸ, ਇੱਕੋ ਹੀ ਬੁਰਕੀ, ਦੂਜੀ ਨਹੀਂ ਕਹਿਣਾ, ਦੂਜੀ ਮੈਂ ਨਹੀਂ ਕਹਿੰਦਾ ਤੈਨੂੰ, ਦੂਜੀ ਨਹੀਂ ਕਹਿੰਦਾ, ਇੱਕੋ ਹੀ ਬੁਰਕੀ ਬਸ, ਇੱਕੋ ਹੀ ਬੁਰਕੀ। ਭਰਾ ਦੀ ਗੱਲ ਵੀ ਨਹੀਂ ਮੰਨਣੀ ਫਿਰ ਹੁਣ ਤੂੰ, ਹੈਂ? ਭਰਾ ਦੀ ਵੀ ਗੱਲ ਨਹੀਂ ਮੰਨਣੀ ਗੁਰਲਾਲ। ਲੈ ਸੰਗਲ ਖੋਲੀਏ ਪਹਿਲਾਂ, ਲੈ ਫੜ ਆ ਬੁਰਕੀ ਫੜ, ਸੰਗਲ ਖੋਲਾਂ ਮੈਂ, ਫੜ ਤਾਂ ਲੈ, ਨਾ ਖਾਈ, ਫੜ ਲੈ, ਐ ਫੜ ਲੈ, ਮੈਂ ਸੰਗਲ ਖੋਲਾਂ। ਲਿਆ ਵੀਰੇ, ਪਹਿਲਾਂ ਤਾਂ ਵੀਰੇ ਅਖਲ ਰੱਖੀ ਨਾ, ਰੱਖੀ ਨਾ ਬੁਰਕੀ ਨਾ ਰੱਖੀ ਥੱਲੇ, ਚੱਕ ਲੱਤ 'ਚ ਰੱਖ। ਜਦੋਂ ਮੈਂ ਸੰਗਲ ਖੋਲੂ ਉਹਦੇ ਮੂੰਹ 'ਚ ਪਾ ਲਈ, ਠੀਕ ਆ? ਖਾ ਲਈ ਉਹਦੀ। ਲੈ ਵੀ ਹੁਣ ਅੱਜ ਤੋਂ ਬਾਅਦ ਕਦੇ ਵੀ ਵੀਰੇ ਦੇ ਸੰਗਲ ਨਾ ਲੱਗੇ। ਸੰਗਤ ਜੀ ਸਾਰੇ ਅਰਦਾਸ ਕਰਿਓ ਗੁਰਲਾਲ ਸਿੰਘ ਦੇ ਜ਼ਿੰਦਗੀ 'ਚ ਦੁਬਾਰਾ ਕਦੇ ਵੀ ਸੰਗਲ ਨਾ ਲਾਉਣਾ ਪਵੇ। ਬੋਲੇ ਸੋ ਨਿਹਾਲ। ਇਹ ਅੱਜ ਬਾਈ ਗੁਰਲਾਲ ਸਿੰਘ ਦੇ ਗਿੱਟੇ ਤੋਂ ਲਿਆ ਸੰਗਲ 20-25 ਕਿਲੋ ਦਾ ਘੱਟੋ ਘੱਟ, ਤੇ ਸਾਡੇ ਕੋਲੇ ਕੁਆਂਟਲਾਂ ਦੇ ਹਿਸਾਬ ਨਾਲ ਅੰਦਰ ਸੰਗਲ ਜਮ੍ਹਾਂ ਹੋਇਆ ਪਿਆ, ਜਿਹੜਾ ਅਸੀਂ ਪਤਾ ਨਹੀਂ ਕਿੰਨੇ ਵੀਰਾਂ ਦੇ, ਕਿੰਨੀਆਂ ਹੀ ਭੈਣਾਂ ਦੇ ਵੀ, ਬਜ਼ੁਰਗਾਂ ਦੇ ਵੀ ਗੁੱਟਾਂ ਤੋਂ, ਗਿੱਟਿਆਂ ਤੋਂ, ਲੱਕ ਤੇ ਬੰਨੇ ਹੋਏ ਸੰਗਲ ਵੀ ਲਾਹੇ ਨੇ। ਪਤਾ ਨਹੀਂ ਕਿੰਨੇ ਹੀ ਇਹ ਸੰਗਲ ਸਾਡੇ ਕੋਲੇ ਪੇਟੀਆਂ ਭਰੀਆਂ ਪਈਆਂ। ਹਮੇਸ਼ਾ ਸੰਗਲ ਖੋਲਣ ਲੱਗਿਆਂ ਇੱਕੋ ਹੀ ਅਰਦਾਸ ਕਰੀਦੀ ਆ, ਸੱਚੇ ਪਾਤਸ਼ਾਹ ਵਾਹਿਗੁਰੂ ਜੀ ਕਿਰਪਾ ਕਰਿਓ, ਦੁਬਾਰਾ ਕਦੇ ਵੀ ਇਸ ਤਰ੍ਹਾਂ ਦੇ ਹਾਲਾਤ ਨਾ ਦੇਖਣੇ ਪੈਣ ਇਹਨਾਂ ਨੂੰ ਕਦੇ ਵੀ, ਨਾ ਗੁਰਲਾਲ ਸਿੰਘ ਨੂੰ, ਨਾ ਗੁਰਲਾਲ ਸਿੰਘ ਦੇ ਪਰਿਵਾਰ ਨੂੰ। ਕਿਉਂ ਗੁਰਲਾਲ ਵੀਰੇ? ਹੁਣ ਤਾਂ ਬਸ, ਹੁਣ ਤਾਂ ਵਾਅਦਾ ਸੀ ਆਪਣਾ, ਵਾਅਦਾ ਮੁੱਕਰਨਾ ਨਹੀਂ। ਹੁਣ ਫੜ, ਫੜ ਲੈ ਇੱਕ ਬੁਰਕੀ, ਇੱਕੋ ਹੀ ਬੁਰਕੀ, ਦੂਜੀ ਕਹਿਣੀ ਨਹੀਂ। ਖਾ ਲਾ, ਆਖੇ ਲੱਗਣਾ, ਆਖੇ। ਦੇਖ, ਪ੍ਰਸ਼ਾਦਾ ਵਾ ਲੰਗਰ ਦਾ। ਗੁਰਲਾਲ ਵੀਰੇ, ਪ੍ਰਸ਼ਾਦਾ ਲੰਗਰ ਦਾ, ਫੜ ਲੈ।
ਮੈਂ ਬਾਬਾ ਜੀ ਤੁਹਾਡੇ ਵੱਲ ਨਹੀਂ, ਮੈਂ ਹੋ ਜਾਂਦਾ ਕੋਈ ਚੱਕਰ ਨਹੀਂ।
ਹਾਂ, ਹੋ ਜਾ, ਹੋ ਜਾ, ਮੇਰੇ ਵੱਲ ਹੋ ਜਾ, ਮੇਰੇ ਵੱਲ ਹੋ ਜਾ, ਲੈ ਫੜ, ਠੀਕ ਆ। ਲੈ।
ਇਹ ਕੋਈ ਚੱਕਰ ਨਹੀਂ।
ਹਾਂ, ਇੱਕ ਬੁਰਕੀ, ਠੀਕ ਆ।
ਤੁਹਾਡੇ ਤੁਹਾਡੇ ਵਰਗਾ ਹੀ ਮੈਂ।
ਇੱਕ ਬੁਰਕੀ ਖਾ ਲਾ, ਇੱਕ ਬੁਰਕੀ, ਦੂਜੀ ਕਹਿਣੀ ਨਹੀਂ ਮੈਂ, ਇੱਕ ਬੁਰਕੀ ਖਾ ਲਾ, ਇੱਕੋ ਹੀ ਬੁਰਕੀ। ਹਾਂ, ਬੋਲੇ ਸੋ ਨਿਹਾਲ। ਕੱਢਣੀ ਨਹੀਂ, ਕੱਢਣੀ ਨਹੀਂ ਹੁਣ, ਪ੍ਰਸ਼ਾਦਾ ਗੁਰੂ ਕਾ ਲੰਗਰ ਨਾ, ਗੁਰੂ ਕਾ ਲੰਗਰ, ਗੁਰੂ ਕਾ ਲੰਗਰ, ਬਾਬਾ ਜੀ ਦਾ, ਬਾਬਾ ਜੀ ਦੇ ਗੁਰਦੁਆਰਾ ਸਾਹਿਬ ਦਾ ਪ੍ਰਸ਼ਾਦਾ ਵਾ। ਥੁੱਕ ਕੱਢਣਾ ਨਹੀਂ, ਨਿਗਾਲਾ, ਨਿਗਾਲਾ ਬਾਈ ਬਣ ਕੇ, ਨਿਗਾਲਾ, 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 ਨਿਗਾਲਾ ਮੇਰਾ ਪੁੱਤ, ਨਿਗਾਲਾ। ਹੈਂ ਗੁਰਲਾਲ, ਜਿਵੇਂ ਹੁਣ ਸੰਗਲ ਖੋਲਿਆ ਆਪਾਂ, ਹੈਂ, ਪਹਿਲਾਂ ਵੀ ਬੰਨ ਦਿੰਦੇ ਸੰਗਲ ਤੇਰੇ, ਬੰਨਿਆ ਹੁੰਦਾ ਸੀ, ਹੁਣ ਨਹੀਂ ਕਦੇ ਵੀ ਬੰਨਿਆ ਜਾਣਾ ਸੰਗਲ ਤੇਰੇ। ਵਾਹਿਗੁਰੂ ਦੀ ਮਿਹਰ ਹੋ ਗਈ ਹੈ ਸੱਚੇ ਪਾਤਸ਼ਾਹ ਦੀ, ਹੁਣ ਕਦੇ ਵੀ ਗੁਰਲਾਲ ਬਾਈ ਦੇ ਸਾਡੇ ਦੇ ਸੰਗਲ ਨਹੀਂ ਲੱਗਣਾ, ਸੱਚੇ ਪਾਤਸ਼ਾਹ ਨੇ ਮਿਹਰ ਕਰਤੀ ਆ। ਹੁਣ ਤਾਂ ਗੁਰਲਾਲ ਦਾ ਵਿਆਹ ਹੋਣਾ ਅਗਲੇ ਸਾਲ, ਦੇਖੀ ਚੱਲੀ, ਭੰਗੜੇ ਪੈਣੇ ਆ ਭੰਗੜੇ। ਅਸੀਂ ਵੀ ਨਾ ਲਓ, ਕੱਢਣਾ ਨਹੀਂ, ਕੱਢਣਾ ਨਹੀਂ। ਫਿਰ ਤਾਂ ਯਾਰ ਮਾੜੀ ਗੱਲ ਆ ਗੁਰਲਾਲ ਬਾਈ, ਆ ਤਾਂ ਯਾਰ ਤੂੰ ਤਾਂ ਗੱਲ ਹੀ ਨਹੀਂ ਮੰਨੀ ਭਰਾ ਦੀ ਯਾਰ। ਹੈਂ, ਹੁਣ ਦੇਖ ਲੈ ਸੰਗਲ ਖੁੱਲਿਆ ਹੋਇਆ, ਹੁਣ ਆਖੇ ਲੱਗ ਜਾ, ਹੁਣ ਆਖੇ ਲੱਗ ਜਾ, ਹੁਣ ਨਾ ਮਨਾ ਕਰੀ, ਨਾ ਮਨਾ ਕਰੀ। ਇੱਕ ਲੈ ਲੈ, ਇੱਕੋ ਹੀ, ਇੱਕੋ ਹੀ, ਦੂਜੀ ਕਹਿਣੀ ਨਹੀਂ, ਇੱਕੋ ਹੀ ਬੁਰਕੀ ਬਸ, ਇੱਕੋ ਹੀ ਬੁਰਕੀ, ਫਲ ਫਲ ਲੈ, ਲੈ ਲੈ ਮੇਰਾ ਪੁੱਤ, ਲੈ।
ਛਕ ਲੈ, ਛਕ ਲੈ, ਛਕ ਲੈ, ਵੈਰੀ ਗੁੱਡ, ਵੈਰੀ ਗੁੱਡ, ਛਕ ਛਕ।
ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀ, ਮਿਹਰ ਕਰੀ, ਤੰਦਰੁਸਤੀਆਂ ਬਖਸ਼ੀ ਮੇਰੇ ਭਰਾ ਨੂੰ, ਚੜ੍ਹਦੀਆਂ ਕਲਾਂ ਬਖਸ਼ੀ, ਹਨਾ। ਸ਼ਾਬਾਸ਼। ਪਾਣੀ ਪੀਣਾ ਆ? ਪਾਣੀ ਦੇ ਕਾਕਾ, ਨਾਲੇ ਵੀਰੇ ਨੂੰ ਆ ਦਵਾਈ ਦੇ ਦੇ, ਨਾਲੇ ਪਾਣੀ ਦੇ ਦੇ। ਆ ਦਵਾਈ ਵੀ ਖਾ ਲਾ, ਫੜ ਲਾ ਹੁਣ।
ਹਾਂ ਹਾਂ।
ਚਾ ਰਹਿਣ ਦੇ ਦਵਾਈ ਖਾਣ, ਪਾਣੀ ਦੇ ਦੇ ਕੱਲਾ, ਤੇ ਪਾਣੀ ਪੀ ਲੈ ਕੱਲਾ, ਪੀ ਲੈ, ਪੀ ਲੈ ਪੁੱਤ, ਪਾਣੀ ਪੀ ਲੈ। ਗਲਾ ਲੈ, ਫੜ ਪਾਣੀ ਪੀ ਲੈ ਯਾਰ, ਤੂੰ ਹੋਰ ਖੁਸ਼ ਚਾਹੀਦਾ, ਪਾਣੀ ਪੀ ਲੈ।
ਠੀਕ ਆ।
ਚੱਲ ਬਸ ਇੰਨਾ ਕੁ, ਰੁਕ ਜਾ, ਰੁਕ ਜਾ। ਆ ਪਹਿਲਾਂ ਬੁਰਕੀ ਖਾ ਲੈ ਇੱਕ, ਫੇਰ ਪੀ ਲਈ। ਆ ਲੈ ਫੜ, ਪਹਿਲਾਂ ਬੁਰਕੀ ਖਾ ਲੈ। ਚੱਲ ਠੀਕ, ਚੱਲ ਪੀ ਲੈ, ਫੜ ਹੁਣ ਇੱਕੋ ਹੀ। ਐ ਨਹੀਂ ਕਰਨਾ, ਐ ਨਹੀਂ ਕਰਨਾ ਪੁੱਤ, ਆਖੇ ਲੱਗਣਾ, ਆਖੇ ਲੱਗਣਾ ਹੁਣ ਤਾਂ, ਆਖੇ ਲੱਗਣਾ।
ਅੱਛਾ, ਵੈਰੀ ਗੁੱਡ, ਵੈਰੀ ਗੁੱਡ, ਛਕ ਲੈ,
ਸ਼ਾਬਾਸ਼, ਵੈਰੀ ਗੁੱਡ। ਇਹ ਆ ਸ਼ਾਬਾਸ਼, ਇਹ ਆ ਸ਼ੇਰ ਪੁੱਤ, ਇਹ ਆ ਸਾਡਾ ਸ਼ੇਰ ਵੀਰਾ। ਚੱਲ ਆਖੇ ਲੱਗੀ ਨਾ, ਫੜ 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 ਫੜ।
ਛਕ ਲਾ, ਛਕ ਲਾ। ਕਿੰਨੇ
ਆ ਮੇਰਾ ਵੀਰਾ, ਛੋਟਾ ਭਾਈ ਆ ਮੇਰਾ।
ਵੈਰੀ ਗੁੱਡ, ਵੈਰੀ
ਗੁਰਲਾਲ, ਕਿੰਨਾ ਪੜਿਆ ਤੂੰ? ਪਾਣੀ ਪੀ ਲੈ ਘੁੱਟ ਤੂੰ, ਪਾਣੀ ਪੀ ਲੈ ਪੁੱਤ, ਤੂੰ ਪਾਣੀ ਪੀ ਲੈ।
ਹਾਂਜੀ।
ਛਕ।
ਕੱਪੜਿਆਂ ਨੂੰ ਜ਼ੋਰ ਨਹੀਂ ਬਦਲੀ ਕੀਤੀ।
ਬਸ। ਕਿੰਨਾ ਪੜਿਆ ਵੀਰੇ? ਹੈਂਗਲਾਲ, ਕਿੰਨਾ ਪੜਿਆ ਵੀਰੇ ਤੂੰ? ਇੱਕ ਮਿੰਟ ਵੀਰੇ, ਮੈਂ ਆਪਣਾ ਗੱਲ ਕਰ ਰਿਹਾ। ਹੈਂਗਲਾਲ ਵੀਰੇ, ਕਿੰਨਾ ਪੜਿਆ ਤੂੰ? ਉਹ ਗਲਾਲ, ਆਲੇ ਫੜ ਇੱਕ ਬੁਰਕੀ, ਇੱਕ ਬੁਰਕੀ ਖਾ, ਇੱਕ ਬੁਰਕੀ ਪੁੱਤ, ਇੱਕ ਬੁਰਕੀ ਛੋਟੀ ਜੀ।
ਉਧਰ।
ਲਾਲ, ਇੱਕ ਬੁਰਕੀ, ਇੱਕ ਬੁਰਕੀ ਪੁੱਤ, ਇੱਕ ਬੁਰਕੀ ਖਾ ਲੈ, ਇੱਕ ਬੁਰਕੀ ਖਾ ਲੈ।
ਇੱਕ ਠੀਕ ਹੋ ਜਾਏਗਾ।
ਚਲੋ ਨਹੀਂ, ਹੁਣ ਨਹੀਂ ਖਾਣੀ, ਹੁਣ ਨਹੀਂ ਖਾਣੀ, ਕੋਈ ਗੱਲ ਨਹੀਂ। ਕਿਵੇਂ ਆ? ਚੱਲ ਉੱਠ ਕੇ ਗੇੜਾ ਦੇ ਕੇ ਆਈ, ਚੱਲ ਆ, ਚੱਲ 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 ਚੱਲ, ਗੇੜਾ ਦੇ ਕੇ ਆਈ, ਚੱਲ ਮੇਰਾ ਵੀਰਾ ਚੱਲ। ਆਪਣੇ ਰੱਖ ਦੇ ਕਾਕਾ, ਰਾਤ 'ਚ ਫੜਿਆ।